ਮੈਂ ਮਨਜੀਤ ਸਿੰਘ ਬਾਸਰਕੇ, ਮੀਤ ਪ੍ਰਧਾਨ, ਪੰਜਾਬ PSEB EMPLOYEE federation AITUC. ਅੱਜ ਅਸੀਂ ਜੁਆਇੰਟ ਫੋਰਮ ਤੇ ਪਲੱਸ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਸਾਂਝੇ ਤੌਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ ਸਾਰੇ ਪੰਜਾਬ, ਸਾਰੇ ਸਰਕਲਾਂ ਵਿੱਚ। ਸਾਡੇ 40 ਸੂਤਰ, 40 ਮੰਗਾਂ ਅਸੀਂ ਆਧਾਰਿਤ ਅਸੀਂ ਮੰਗ ਪੱਤਰ ਦਿੱਤਾ ਉਹਦੇ ਆਪਣਾ ਬਿਜਲੀ ਬੋਰਡ ਦੀ ਪਾਵਰਕਾਮ ਦੀ ਮੈਨੇਜਮੈਂਟ ਨੂੰ। ਉਹਦੇ ਉੱਤੇ ਕੋਈ ਕੰਨਾਂ 'ਚ ਜਾਨ ਜੂੰ ਨਹੀਂ ਸਰਕੀ, ਜਿਸ ਕਰਕੇ ਸਾਨੂੰ ਸੰਘਰਸ਼ ਦਾ ਰਸਤਾ ਫੜਨਾ ਪਿਆ। ਨਹੀਂ ਤਾਂ ਅਸੀਂ ਮੰਗ ਪੱਤਰ ਦਿੱਤਾ ਸੀ ਵੀ ਉਹਦੇ ਮੁਤਾਬਕ ਸਾਡੇ ਨਾਲ ਡਾਇਲਾਗ ਕਰਕੇ ਸਾਡੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ, ਕਿਉਂਕਿ 40 ਮੰਗਾਂ ਵਿੱਚ ਇਕੱਲੇ ਇਕੱਲੇ ਕੈਟਾਗਰੀ ਵਾਈਜ਼ ਵੀ ਕੰਮ ਡਿਮਾਂਡ ਅਮਾਊਂਟਸ ਨੇ। 295/19 ਉਹ ਸਾਥੀ ਜ਼ਿਆਦਾ ਡਿਸਟਰਬ ਨੇ, ਕਿਉਂਕਿ ਉਹਨਾਂ ਦੀ 5-5 ਸਾਲ ਹੋ ਗਏ ਆ ਪ੍ਰੋਬੇਸ਼ਨ ਪੀਰੀਅਡ ਚੱਲਣ ਡਿਆ ਵਾ, ਜਦ ਕਿ ਇਹ ਹੈਗਾ ਵੀ 3 ਮਹੀਨੇ 3 ਸਾਲ ਤੱਕ ਪ੍ਰੋਬੇਸ਼ਨ ਵੀ ਰੱਖ ਕੇ ਉਹਨੂੰ ਰੈਗੂਲਰ ਕਰ ਦਿੱਤਾ ਜਾਵੇ। ਉਸ 295/19 ਵਾਲਿਆਂ ਨੂੰ ਅਜੇ ਤੱਕ ਕੋਈ ਵੀ ਲਾਲੀਪੋਪ ਦੇ ਕੇ ਫਿਰ ਸ਼ਾਮ ਵੋਟ ਤੇ ਜਾਂਦਾ ਵਾ, ਤੇ ਉਹਦੇ ਵਾਸਤੇ ਜ਼ਿਆਦਾ ਸਾਡਾ ਪੁਆਇੰਟ ਹੈ ਉਸ ਵੀ ਇਹ ਜ਼ਰੂਰੀ ਪਹਿਲਾਂ ਕੰਮ ਕੀਤਾ ਜਾਵੇ। ਪਰ ਹੋਰ ਵੀ ਸਮੱਸਿਆ ਬਹੁਤ ਨੇ, ਜਿਸ ਤਰ੍ਹਾਂ ਡੀਏ ਦੀ ਕਿਸ਼ਤਾਂ ਨਹੀਂ ਨਾ ਦੇਣੀਆਂ, ਪਾਵਰ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਏਰੀਅਰ ਦੇਣਾ ਸਾਡੇ ਸਕੇਲਾਂ ਦਾ, ਉਹ ਜਿਹੜੇ ਆਪਣੇ ਹੋਰ ਜਿਹੜੀਆਂ ਸਕੇਲਾਂ 'ਚ ਤਰੁੱਟੀਆਂ ਨੇ ਉਹਦੀ WSA ਬਣਾਉਣੀ, ਮਤਲਬ ਬਹੁਤ ਸਮੱਸਿਆਵਾਂ ਨੇ ਜਿਹੜੇ ਮੁਲਾਜ਼ਮਾਂ ਦੇ ਜਿਹੜੀਆਂ ਜੇ ਜਾ ਕੇ ਬਹਿ ਕੇ ਆਪਾਂ ਕਰਨੀਆਂ ਹੱਲ ਬਣਦੀਆਂ ਸੀ। ਉਹ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਕੋਈ ਉਹ ਤੋਂ ਕੰਨ ਤੇ ਜਾਨ ਜੂੰ ਨਹੀਂ ਸਰਕੀ, ਜਿਸ ਕਰਕੇ ਅਸੀਂ ਅੱਜ ਅਰਥੀ ਫੂਕ ਮੁਜ਼ਾਹਰਾ ਸਵਰਬਨ ਸਰਕਲ ਅੰਮ੍ਰਿਤਸਰ ਵਿੱਚ ਕਰ ਰਹੇ ਹਾਂ।
ਅੱਜ ਅਸੀਂ ਸਾਂਝਾ ਫੋਰਮ ਪੰਜਾਬ ਅਤੇ ਬਿਜਲੀ ਇਹ ਮੁਲਾਜ਼ਮ ਏਕਤਾ ਮੰਚ ਦੇ ਸਾਂਝੇ ਪ੍ਰੋਗਰਾਮ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰ ਦੇ ਧਰਨੇ ਦੇਣ ਦਾ ਉਹਨਾਂ ਨੇ ਸਾਨੂੰ ਐਲਾਨ ਕੀਤਾ ਸੀ, ਜਿਸ ਦੀ ਕੜੀ ਵਜੋਂ ਅੱਜ ਅਸੀਂ ਸੁਰਬਨ ਸਰਕਲ ਅੰਮ੍ਰਿਤਸਰ ਵਿਖੇ ਜਿਹੜਾ ਧਰਨਾ ਦਿੱਤਾ ਹੈ। ਸਾਡੀਆਂ ਮੁੱਖ ਮੰਗਾਂ ਜਿਵੇਂ ਸਾਡੇ CRA 295/19 ਵਾਲੇ ਸਾਥੀ ਹੈ, ਉਹਨਾਂ ਨੂੰ 4-4 5-5 ਸਾਲ ਹੋ ਗਏ ਪ੍ਰੋਬੇਸ਼ਨ ਪੀਰੀਅਡ ਤੇ, ਵਿਚਾਰੇ ਮਨਰੇਗਾ ਨਾਲੋਂ ਵੀ ਘੱਟ ਤਨਖਾਹ ਲੈ ਕੇ ਉਹ ਕੰਮ ਕਰ ਰਹੇ, 266 ਰੁਪਏ ਦਿਹਾੜੀ ਹੁੰਦੀ ਬਣ ਰਹੀ ਹੈ।
ਅਗਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਤੁਹਾਡੇ ਵੱਲੋਂ ਕੋਈ
ਮੰਗਾਂ ਨਾ ਮੰਨੀਆਂ ਗਈਆਂ ਤੇ ਸਾਡੀ ਜੋ ਵੀ ਸਟੇਟ ਦੀ ਲੀਡਰਸ਼ਿਪ ਹੈ, ਜਿਹੜਾ ਜੁਆਇੰਟ ਫੋਰਮ ਜਾਂ ਜਿਹੜੀ ਏਕਤਾ ਮੰਚ ਹੈ, ਜਿਹੜੀ ਸਾਡਾ ਸਾਂਝਾ ਪ੍ਰੋਗਰਾਮ ਜਿਹੜਾ ਬਣਿਆ, ਉਹਦੇ 6 ਤਰੀਕ ਨੂੰ ਧਰਨੇ ਦਾ ਪ੍ਰੋਗਰਾਮ ਦਿੱਤਾ ਹੈ। 13 ਤਰੀਕ ਨੂੰ ਸੰਗਰੂਰ ਦਾ ਮਾਰਚ ਦਾ ਪ੍ਰੋਗਰਾਮ ਦਿੱਤਾ, ਉਸ ਤੋਂ ਬਾਅਦ ਹੋਰ ਵੀ ਜੇ ਕੋਈ ਮਸਲਾ ਹੱਲ ਫਿਰ ਵੀ ਨਹੀਂ ਹੁੰਦਾ ਤੇ ਜੇ ਹੋਰ ਵੀ ਕੋਈ ਤਿੱਖਾ ਪ੍ਰੋਗਰਾਮ ਦੇਣਗੇ, ਅਸੀਂ ਇਹਨਾਂ ਨੂੰ ਲਾਗੂ ਕਰਾਂਗੇ। ਤੇ ਇਹਨਾਂ ਸਾਥੀਆਂ ਦਾ ਜਾਂ ਸਾਡੇ 40 ਮੰਗਾਂ ਦਾ ਮੰਗ ਚਾਰਟ ਜਿੰਨਾ ਚਿਰ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ।